ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਕੁਦਰਤੀ ਖੇਤੀ ਕਿਸਾਨ ਗੁਰਮਿੱਤਰ ਸਿੰਘ। ਜਿਵੇਂ ਕਿ ਆਪਣੇ ਖੇਤੀ ਵਿੱਚ ਨਦੀਨਾਂ ਨੂੰ ਬਹੁਤ ਗਲਤ ਮੰਨਿਆ ਜਾਂਦਾ ਵੀ ਇਹ ਫਸਲਾਂ ਨੂੰ ਤਬਾਹ ਕਰਦੇ ਨੇ। ਸੋ ਆਪਾਂ ਆਪਣੇ ਖੇਤ ਦੀ ਗੱਲ ਬਾਅਦ 'ਚ ਕਰਾਂਗੇ। ਅੱਜ ਆਪਾਂ ਗੱਲ ਕਰਦੇ ਹਾਂ ਕੁਦਰਤੀ ਆਪਣੇ ਕੈਮੀਕਲ ਖੇਤ ਦੀ, ਜਿੱਥੇ ਕਿ ਜਿਵੇਂ ਕਿ ਆਹ ਖੇਤ ਹੈ, ਇਸ ਖੇਤ ਤੋਂ ਕਾਫੀ ਦੂਰ, ਜਾਣੀ ਉਹ ਖਾਲ ਤੋਂ ਵੀ ਤਕਰੀਬਨ ਘੱਟੋ ਘੱਟ 1 ਫੁੱਟ ਦੀ ਦੂਰੀ ਤੇ ਇਹ ਬੂਟਾ ਕਣਕ ਦਾ ਜੋ ਹੈ ਦੂਜੀ ਕਣਕ ਨਾਲੋਂ ਜ਼ਿਆਦਾ ਵਧੀਆ। ਤੇ ਖਾਸ ਗੱਲ ਆ ਵੀ ਇਹਦੀਆਂ ਜੜ੍ਹਾਂ 'ਚ ਬਹੁਤ ਜ਼ਿਆਦਾ ਨਦੀਨ ਹੈ। ਨਾ ਤਾਂ ਇਹਨੂੰ ਗਡਾਈ ਮਿਲੀ, ਨਾ ਇਹਨੂੰ ਕੋਈ ਉੱਥੋਂ ਉਹ ਖਾਦ ਮਿਲੀ, ਨਾ ਹੀ ਚੰਗੀ ਤਰ੍ਹਾਂ ਪਾਣੀ ਆਇਆ, ਪਰ ਫਿਰ ਵੀ ਇਹ ਚੰਗੀ ਗਰੋਥ 'ਚ ਹੈ। ਇਹਦਾ ਮਤਲਬ ਇਹਨੂੰ ਜੋ ਚਾਹੀਦਾ ਸੀਗਾ ਧੁੱਪਾਂ ਰੌਸ਼ਨੀ ਉਹ ਜ਼ਿਆਦਾ ਮਿਲੀ। ਜਿਹਨੂੰ ਆਪਾਂ ਗਲਤ ਮੰਨਦੇ ਹਾਂ ਨਦੀਨਾਂ ਨੂੰ, ਉਹ ਮਿਲੇ, ਪਰ ਉਹਨਾਂ ਨੇ ਕੰਮ ਕੀ ਕੀਤਾ ਲਾਈਵ ਮਲਚਿੰਗ ਦਾ, ਜਿਉਂਦੀ ਮਲਚਿੰਗ ਦਾ, ਉਸ ਤਰ੍ਹਾਂ ਦੀ ਧਰਤੀ ਨੂੰ ਨਮੀ ਬਣੀ ਰਹੀ ਤੇ ਇੱਕ ਵਧੀਆ ਗਰੋਥ ਕਰ ਲਈ। ਤੇ ਕੈਮੀਕਲ ਖੇਤੀ ਵਿੱਚ ਦੂਰ ਖੜਾ ਬੂਟਾ ਖੇਤ ਤੋਂ, ਇਹ ਗੱਲ ਦਾ ਸਬੂਤ ਆ ਵੀ ਇਹ ਕੁਦਰਤੀ ਢੰਗ ਨਾਲ ਫਸਲਾਂ ਹੋ ਸਕਦੀਆਂ ਨੇ, ਪਰ ਸਾਨੂੰ ਲੱਗਦਾ ਵੀ ਅਸੀਂ ਜੇ ਇਹਨਾਂ ਨੂੰ ਕੈਮੀਕਲ ਦੇਵਾਂਗੇ, ਵੱਧ ਪਾਣੀ ਦੇਵਾਂਗੇ ਤਾਂ ਹੀ ਫਸਲਾਂ ਹੋਣਗੀਆਂ। ਸੋ ਇਹ ਇਹਦਾ ਜਾਣੀ ਜੇ ਆਪਾਂ ਦੇਖੀਏ ਤਾਂ ਆਹ ਦੂਜੀ ਲਾਈਨ ਆ, ਇਹ ਖਾਲ ਤੇ ਆ ਗਈ, ਇਹ ਵੀ ਵਧੀਆ ਗਰੋਥ 'ਚ ਆ, ਪਰ ਇਹਨੂੰ ਪਾਣੀ ਸਭ ਕੁਝ ਮਿਲ ਰਿਹਾ। ਕਿਤੇ ਬੀਜ ਡਿੱਗ ਗਿਆ ਸੀਗਾ ਦੂਰ, ਤੇ ਆਹ ਬੂਟਾ ਵੀ ਇਸ ਤਰ੍ਹਾਂ ਵਧੀਆ। ਸੋ ਇਹ ਨਦੀਨਾਂ ਵਿੱਚ ਵੀ ਜ਼ਿਆਦਾ ਕਾਮਯਾਬ ਆ। ਸੋ ਆਪਾਂ ਗੱਲ ਕਰਦੇ ਹੁਣ ਅੱਗੇ ਜਾ ਕੇ ਆਪਣੇ ਖੇਤ ਵਿੱਚ ਜਿਹੜੇ ਨਦੀਨਾਂ ਵਿੱਚ ਦੇਸੀ ਕਿਸਮ ਦੇ ਬੂਟੇ ਬਿਲਕੁਲ ਬਿਨਾਂ ਪਾਣੀ ਤੋਂ ਹੋ ਰਹੇ ਨੇ, ਉਹਨਾਂ ਦੀ ਗੱਲ ਕਰਦੇ ਹਾਂ। ਸੋ ਹਾਂਜੀ ਦੋਸਤੋ, ਆਪ ਜੀ ਦੇਖ ਰਹੇ ਹੋ ਇੱਕ ਨਿੰਬੂ ਦਾ ਬੂਟਾ ਤੇ ਇਹਨੂੰ ਫੁੱਲ ਪੂਰੇ ਜਿੰਨੇ ਕਹਿਣੇ ਚਾਹੀਦੇ ਨੇ ਉਦੋਂ ਵੱਧੇ ਆ ਰਹੇ ਨੇ, ਜਾਣੀ ਫੁੱਲਾਂ ਨਾਲ ਭਰ ਚੁੱਕਿਆ। ਅਤੇ ਜੇ ਤੁਸੀਂ ਇਹਦੀਆਂ ਜੜ੍ਹਾਂ 'ਚ ਜਾਂ ਨੇੜੇ ਦੇਖੋਗੇ ਤਾਂ ਤੁਹਾਨੂੰ ਆ ਨਦੀਨ ਕਚਰਾ, ਜੋ ਕਚਰਾ ਕਹਿ ਦਿੰਦੇ ਨੇ, ਪਰ ਇੱਕ ਲਾਈਵ ਮਲਚਿੰਗ ਆ, ਚਾਰੇ ਪਾਸੇ ਆਪਾਂ ਗੇੜਾ ਦੇ ਕੇ ਦੇਖਦੇ ਹਾਂ ਵੀ ਤੁਹਾਨੂੰ ਕੋਈ ਪਾਸਾ ਇਹੋ ਜਿਹਾ ਨਹੀਂ ਲੱਗੂ ਜਿੱਥੇ ਨਦੀਨ ਨਾ ਹੋਵੇ। ਤੇ ਨਾਲ ਦੀ ਨਾਲ ਫੁੱਲ ਵੀ ਦੇਖੋ, ਹੇਠਾਂ ਨਦੀਨ ਨੇ। ਤੇ ਮਤਲਬ ਜਿਹੜੇ ਹਿਸਾਬ ਨਾਲ ਫੁੱਲ ਆਏ ਨੇ, ਇਹ ਪੂਰਾ ਜਾਣੀ ਫੁੱਲਾਂ ਨਾਲ ਭਰਿਆ ਜਾ ਚੁੱਕਿਆ। ਦੇਖੋ ਵੀ ਕੋਈ ਜਗ੍ਹਾ ਇਹੋ ਜਿਹੀ ਨਹੀਂ, ਦੇਖੋ ਟਾਹਣੀ ਨੂੰ ਕਿਵੇਂ ਫੁੱਲ ਆਏ ਹੋਏ ਨੇ, ਹਰੇਕ ਜਗ੍ਹਾ ਫੁੱਲ ਨੇ ਤੇ ਹੇਠਾਂ ਨਦੀਨ ਵੀ ਨੇ। ਤੇ ਜਿਹੜੀ ਹੋਰ ਨਦੀਨਾਂ ਦੇ ਵਿੱਚ ਫਸਲ ਖੜੀ ਆ ਬਾਕਲੇ ਦੀ, ਆਹ ਦੇਖੋ, ਇਹਨੂੰ ਵੀ ਕੋਈ ਉਹਦੀ ਮਤਲਬ ਕਮੀ ਨਹੀਂ ਆਈ ਹੈਗੀ ਆ। ਤੁਸੀਂ ਧਿਆਨ ਨਾਲ ਦੇਖੋ ਨਾ, ਆ ਭਰੇ ਪਏ ਨੇ ਆਹ। ਦੇਖੋ, ਇਹ ਸਭ ਇਹਨੂੰ ਫਲੀਆਂ ਅੰਤਾਂ ਦੀ ਇਹ, ਸੋ ਮੋਰ ਵੀ ਖਾ ਲੈਣਗੇ, ਕੁਛ ਬੀਜ ਬਣ ਜਾਊਗਾ, ਆਪਣੇ ਆਪ ਉੱਗਿਆ ਹੋਇਆ ਬੀਜ ਆ। ਤੇ ਯਾਨੀ ਘਾਹ ਦੀ ਸਥਿਤੀ ਵਧੀਆ। ਤੇ ਇਸ ਤੋਂ ਬਾਅਦ ਆਪਾਂ ਜਾਣੀ ਕਹਿਣ ਦਾ ਮਤਲਬ ਆ, ਜਿਹੜੀ ਇਹ ਲਾਈਵ ਮਲਚਿੰਗ ਹੈ, ਪੌਦਿਆਂ ਨੂੰ ਸਿੱਧੀ ਪੈ ਰਹੀ ਧੁੱਪਾਂ ਤੋਂ ਬਚਾਉਂਦੀ ਹੈ ਤੇ ਉਹਦੇ ਖੁਰਾਕੀ ਤੱਤ ਵੱਧ ਲੈਣ ਦੀ ਤਾਕਤ ਵੱਧਦੀ ਹੈ। ਪਰ ਕੈਮੀਕਲ ਖੇਤੀ ਵਿੱਚ ਜਿਹੜੇ ਬੂਟੇ ਨੇ ਉਹਨਾਂ ਥੱਲੇ ਕਚਰਾ ਜ਼ਿਆਦਾ ਮੱਲਿਆ ਕਿਉਂ ਖਤਰਨਾਕ ਹੁੰਦਾ, ਉਹਦੀ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ।
ਹਾਂਜੀ ਕਿਸਾਨ ਦੋਸਤੋ, ਜਿਵੇਂ ਆਹ ਇੱਕ ਦੇਸੀ ਕਣਕ ਦੀ ਕਿਸਮ ਹੈ ਬਾਂਸੀ ਗੋਲਡ, ਤੇ ਵਾਰਸਾਂ ਦੇ ਆਧਾਰ ਤੇ, ਕਿਉਂਕਿ ਆਪਾਂ ਇਹਨੂੰ ਦੇਖਣਾ ਚਾਹੁੰਦੇ ਵੀ ਕੀ ਰਿਜ਼ਲਟ ਆਉਂਦਾ। ਇਹਦੇ ਵਿੱਚ ਕੋਈ ਪੌਦੇ ਦਾ ਮਤਲਬ ਸਾਈਜ਼ ਉੱਚਾ, ਕਿਸੇ ਦਾ ਨੀਵਾਂ। ਜਿਵੇਂ ਹੁਣ ਆਹ ਬੂਟਾ, ਇਹਦਾ ਸਾਈਜ਼ ਉੱਚਾ ਤੇ ਇਹਦਾ ਨੀਵਾਂ, ਬੱਲੀ ਬਹੁਤ ਛੋਟੀ ਹੈ, ਪਰ ਇਹ ਉਹ ਫਸਲ ਬੀਜ ਤਿਆਰ ਹੋਇਆ ਜਿਹੜਾ ਬਿਲਕੁਲ ਬਿਨਾਂ ਪਾਣੀ ਤੋਂ ਪੈਦਾ ਹੋ ਰਿਹਾ। ਹੁਣ ਤੁਸੀਂ ਆਹ ਨਿੰਬੂ ਦੇ ਏਰੀਏ ਦੇ ਬੂਟੇ ਦੇਖੋ, ਜ਼ਿਆਦਾ ਮੱਲੇ ਨੇ, ਤੇ ਆਪਾਂ ਹੁਣ ਉਹ ਥੋੜ੍ਹੀ ਜਿਹੀ ਦੂਰ ਦੂਜੀ ਸਾਈਡ ਜਾ ਕੇ ਦੇਖਦੇ ਹਾਂ ਨਿੰਬੂ ਦੇ ਨੇੜੇ। ਉੱਥੇ ਕੀ ਗੱਲ ਖਾਸ ਨੋਟ ਕੀਤੀ ਗਈ ਆ ਵੀ ਤੁਸੀਂ ਆਹ ਕਣਕ ਦੇਖੋ, ਕਿਉਂਕਿ ਬਿਨਾਂ ਪਾਣੀ ਦੀ ਆ ਇਹ, ਸ਼ਾਇਦ ਮੇਰੇ ਹਿਸਾਬ ਨਾਲ ਆਪਣੇ ਜਨਵਰੀ ਐਂਡ ਤੇ ਬੀਜੀ ਸੀਗੀ, ਚੈੱਕ ਕਰ ਲਈ ਵੀ ਹੋਊ ਜਾਂ ਨਹੀਂ ਹੋਊ, ਪਰ ਹੋ ਵੀ ਗਈ। ਆਹ ਦੇਖੋ ਕਿੰਨੀ ਛੋਟੀ ਆ, ਨਿੰਬੂ ਦੂਰ ਆ। ਹੁਣ ਜਦ ਆਪਾਂ ਰੁੱਖ ਦੇ ਨੇੜੇ ਨੂੰ ਜਾਂਦੇ ਆ ਤਾਂ ਬਿਲਕੁਲ ਵੱਡੀ ਹੁੰਦੀ ਚਲੀ ਗਈ ਕਣਕ। ਜਿਹੜੀ ਬਿਲਕੁਲ ਇਹਦੇ ਨਾਲ ਜਾ ਕੇ ਆ, ਪਹਿਲਾਂ ਆਪਾਂ ਦੇਖੀ ਦੀ ਉਹ ਆਪਣੇ ਗੋਡੇ ਜਿੰਨੀ ਉੱਚੀ ਦੀ, ਤੇ ਆਹ ਆਪਣੇ ਦੇਖੋ ਉਰੇ ਤੱਕ ਆ ਗਈ। ਕਾਰਨ ਕੀ ਸੀਗਾ? ਜਿਹੜਾ ਰੁੱਖ ਆ, ਦਰਖਤ ਆ, ਉਹਨੇ ਛਾਵਾਂ ਕੀਤੀ, ਨਮੀ ਬਣਾ ਕੇ ਰੱਖੀ ਤੇ ਉਹਨੂੰ ਨਿਊਟ੍ਰੀਸ਼ਨ ਵੱਧ ਮਿਲੇ, ਕਿਉਂਕਿ ਪੱਤੇ ਵੀ ਝੜਦੇ ਰਹੇ ਤੇ ਉਹ ਮਲਚਿੰਗ ਵਗੈਰਾ ਹੋ ਕੇ ਇਸ ਏਰੀਏ ਦੀ ਕਣਕ ਦੂਜੀ ਨਾਲੋਂ ਮੱਲ ਗਈ। ਹੁਣ ਆਪਾਂ ਜੇ ਇਸ ਚੀਜ਼ ਨੂੰ ਦੇਖਦੇ ਹਾਂ ਵੀ ਕੈਮੀਕਲ ਖੇਤੀ 'ਚ ਕਿਉਂ ਨਹੀਂ ਮੱਲਦੀ, ਕਿਉਂਕਿ ਉੱਥੇ ਮਤਲਬ ਪਾਣੀ ਸਾਰੇ ਜ਼ਿਆਦਾ ਆਉਂਦਾ ਤੇ ਜ਼ਿਆਦਾ ਆਉਣ ਨਾਲ ਜਿੱਥੇ ਉਹ ਵੱਧ ਪਾਣੀ ਆਉਂਦਾ ਤਾਂ ਉੱਥੇ ਜੜ੍ਹਾਂ ਨੇ ਜਿਹੜੀਆਂ ਵੱਧ ਨਮੀ ਹੋਣ ਨਾਲ ਗਲਦੀਆਂ ਨੇ ਪੌਦੇ ਦੀਆਂ ਤੇ ਪੌਦਾ ਜੋ ਵੀ ਆਪਣੀ ਫਸਲ ਆ ਉਹ ਖਰਾਬ ਹੋ ਜਾਂਦੀ ਹੈ। ਤੇ ਆਪਾਂ ਨੂੰ ਇਹ ਗੱਲ ਦਿਮਾਗ 'ਚ ਫਿੱਟ ਹੋ ਜਾਂਦੀ ਹੈ ਵੀ ਸਾਡੀ ਫਸਲ ਦਰਖਤਾਂ ਥੱਲੇ ਕਾਮਯਾਬ ਨਹੀਂ ਹੋਣੀ। ਮੇਨ ਕਾਰਨ ਹੁੰਦਾ ਵੀ ਕੁਦਰਤ ਦਾ ਉੱਥੇ ਸੰਤੁਲਨ ਸਹੀ ਢੰਗ ਨਾਲ ਨਹੀਂ ਹੁੰਦਾ। ਆਪਾਂ ਨੂੰ ਉੱਥੇ ਇਹ ਵੀ ਦਿਮਾਗ 'ਚ ਰਹਿੰਦਾ ਵੀ ਜਿਹੜੀ ਸੂਰਜ ਦੀ ਰੌਸ਼ਨੀ ਆ ਉਹ ਵੀ ਸਹੀ ਢੰਗ ਨਾਲ ਨਹੀਂ ਪਹੁੰਚੀ, ਇਸ ਲਈ ਰੁੱਖ ਆਪਣੀ ਖੇਤੀ ਲਈ ਫਾਇਦੇਮੰਦ ਨਹੀਂ। ਹੁਣ ਆਪਣੇ ਕੋਲ ਪ੍ਰੂਫ ਨੇ ਜੀ, ਆਹ ਜਗ੍ਹਾ ਨਿਗਾਹ ਮਾਰ ਲਓ, ਇਸ ਤਰ੍ਹਾਂ ਪੌੜੀ ਵਾਂਗ ਆ ਰਿਹਾ ਮੇਰਾ ਹੱਥ, ਦੇਖੋ ਉਰੇ ਥੋੜ੍ਹਾ ਝੁਕਿਆ, ਜਾਣੀ ਇਹਦਾ ਰੰਗ ਵੀ ਹਰਾ ਹੈ। ਤੇ ਉਦੋਂ ਅਗਲੀ ਗੱਲ ਵੀ ਇਹਦੇ ਫਰੂਟ ਸਾਰਾ ਸਾਲ ਦਿੰਦਾ ਰਹਿੰਦਾ ਨਿੰਬੂ, ਤੇ ਫੁੱਲਾਂ ਨਾਲ ਭਰ ਰਿਹਾ। ਤੇ ਹੁਣ ਆਪਾਂ ਜੇ ਇਸ ਜਗ੍ਹਾ ਦੀ ਗੱਲ ਕਰੀਏ ਤਾਂ ਤੁਸੀਂ ਕਿਤੇ ਵੀ ਨਿਗਾਹ ਮਾਰੋ, ਧਰਤੀ ਸੁੱਕੀ ਪਈ ਆ, ਕਣਕ ਹਰੀ ਆ, ਧਰਤੀ ਸੁੱਕੀ ਆ। ਇਹ ਇੱਕ ਜੰਗਲ ਦਾ ਸਿਸਟਮ ਹੈ, ਉਸ ਸਿਸਟਮ ਨਾਲ ਜੋ ਫਸਲਾਂ ਪੈਦਾ ਹੋ ਰਹੀਆਂ ਨੇ ਕੁਦਰਤੀ ਖੇਤੀ 'ਚ, ਤੇ ਉਹਦੇ ਵਿੱਚ ਆਪਾਂ ਨੂੰ ਸਹੀ ਬੀਜ ਪ੍ਰਾਪਤ ਹੋ ਸਕਦਾ। ਹੁਣ ਇਹਦੇ ਵਿੱਚ ਕੋਈ ਉੱਚੀ ਨੀਵੀਂ ਹੈ, ਜਿਹੜੀ ਆਪਣੇ ਸੋਕਾ ਝੱਲ ਕੇ ਕਣਕ ਮੱਲੀ ਆ, ਵੀ ਇਹ ਕਣਕ ਸੋਕਾ ਝੱਲ ਕੇ ਕਿਉਂ ਮੱਲੀ ਆ, ਆਪਾਂ ਉਹਦਾ ਬੀਜ ਤਿਆਰ ਕਰ ਸਕਦੇ ਹਾਂ। ਹੁਣ ਤੁਸੀਂ ਆਹ ਦੇਖੋ ਨਦੀਨ ਕਿੰਨੇ ਨੇ ਵਿੱਚ ਇਹਦੇ, ਤੇ ਨਦੀਨਾਂ ਦਾ ਕੰਮ ਤਾਂ ਜੀ ਸੂਰਜ ਦੀ ਰੌਸ਼ਨੀ ਮਤਲਬ ਧਰਤੀ ਤੇ ਪਹੁੰਚਣ ਤੋਂ ਰੋਕਣਾ। ਹੁਣ ਆਹ ਜਿਹੜੀ ਰੁੱਖਾਂ ਦੀ ਸਾਈਡ ਆਪਣੇ, ਇਹ ਆਪਣੇ ਜੀ ਫਲਦਾਰ ਨੇ, ਜਿਵੇਂ ਆਲੂ ਬੁਖਾਰੇ ਦੀਆਂ ਕਿਸਮਾਂ ਨੇ। ਹੁਣ ਆਹ ਸਾਈਡ ਦੀ ਕਣਕ ਮੱਲੀ ਹੋਈ ਆ, ਆਹ ਸਾਈਡ ਦੀ ਕਣਕ ਕਮਜ਼ੋਰ ਆ। ਤੁਸੀਂ ਧਿਆਨ ਨਾਲ ਦੇਖੋ ਦੋ ਲਾਈਨਾਂ ਨੂੰ, ਇਹ ਮੱਲੀ ਕਿਉਂ, ਇਹ ਕਮਜ਼ੋਰ ਕਿਉਂ? ਕਿਉਂਕਿ ਇਹਨੇ ਆਪਣੇ ਛਾਵਾਂ ਰੱਖੀ, ਨਮੀ ਰੱਖੀ, ਮਲਚਿੰਗ ਦਾ ਰੋਲ ਅਦਾ ਕੀਤਾ, ਸਿੱਧੀ ਰੌਸ਼ਨੀ ਨਹੀਂ ਆਉਣ ਦਿੱਤੀ, ਤਾਂ ਉਹ ਜਗ੍ਹਾ ਨੂੰ ਇਹਨੇ ਫਾਇਦਾ ਕੀਤਾ। ਹੁਣ ਮੈਂ ਬੈੱਡ ਦੇ ਉੱਪਰ ਚੜ੍ਹ ਕੇ ਦੇਖਦਾ ਵੀ ਆਹ ਕਣਕ ਇੱਥੇ ਤੱਕ ਹੋਈ ਹੈ, ਜਦੋਂ ਕਿ ਆਪਾਂ ਦੂਜੀਆਂ ਕਣਕਾਂ ਨਾਲੋਂ ਬਹੁਤ ਪਛੇਤੀ ਹੈ, ਪਰ ਦੇਸੀ ਕਿਸਮ ਹੈ, ਸੋਕਾ ਝੱਲ ਸਕਦੀ ਹੈ, ਕਾਮਯਾਬ ਹੋ ਸਕਦੀ ਹੈ। ਤੇ ਹੁਣ ਇਹਨਾਂ ਗੱਲਾਂ ਤੋਂ ਸਬੂਤ ਮਿਲਦਾ ਵੀ ਰੁੱਖ ਸਾਡੇ ਲਈ ਫਾਇਦੇਮੰਦ ਨੇ, ਖਤਰਨਾਕ ਨੇ, ਉਹ ਅਸੀਂ ਤੈਅ ਕਰਨਾ ਵੀ ਸਾਡੀ ਖੇਤੀ ਦੇ ਵਿੱਚ ਕੀ ਕਮੀ ਹੈ। ਸੋ ਆਪਾਂ ਕੁਦਰਤ ਦੇ ਸਿਧਾਂਤਾਂ ਨੂੰ ਸਮਝੀਏ, ਕਿਉਂਕਿ ਜਿਹੜੇ ਰੁੱਖ ਨੇ, ਪੌਦੇ ਨੇ, ਬਹੁਤ ਸਾਰੇ ਪੌਦੇ ਇਹੋ ਜਿਹੇ ਨੇ ਜਿਹੜੇ ਦੂਜੇ ਪੌਦੇ ਨੂੰ ਉਗਾ ਸਕਦੇ ਨੇ, ਉਹਦੀ ਮਦਦ ਕਰਦੇ ਨੇ, ਨਾ ਕਿ ਨੁਕਸਾਨ। ਪਰ ਸਾਨੂੰ ਉਹਨਾਂ ਚੀਜ਼ਾਂ ਦਾ ਗਿਆਨ ਨਹੀਂ ਵੀ ਕਿਉਂ ਨੁਕਸਾਨ ਕਰਦੇ ਨੇ, ਕਿਉਂ ਫਾਇਦਾ ਕਰਦੇ ਨੇ। ਸੋ ਇਹ ਚੀਜ਼ਾਂ ਦੇ ਪ੍ਰੂਫ ਨੇ, ਉਹ ਸਬੂਤ ਨੇ ਜੋ ਆਪ ਜੀ ਦੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਕਣਕ ਨੂੰ ਹਾਲੇ ਤੱਕ ਬਾਰਸਾਂ ਤੇ ਆਧਾਰਿਤ ਸੀਗਾ। ਹੁਣ ਜੇ ਆਪਾਂ ਇੱਧਰ ਆਉਂਦੇ ਆ, ਇੱਧਰ ਵੀ ਉਹੀ ਕੁਝ ਆ। ਆਹ ਦੇਖੋ, ਧਰਤੀ ਬਿਲਕੁਲ ਚਿੱਟੀ ਸਾਫ਼ ਸੁੱਕੀ ਪਈ ਆ, ਹੇਠਾਂ ਨਾ ਕੋਈ ਮਲਚਿੰਗ ਨਾ ਕੁਝ ਹੋਰ ਹੈ। ਕਣਕ ਦਾ ਰੰਗ ਰੂਪ, ਹਰਾਪਨ, ਬੱਲੀ ਭਾਵੇਂ ਛੋਟੀ ਕੋਈ ਦੇਸੀ ਕਿਸਮਾਂ ਨੇ, ਦੇਸੀ ਕਿਸਮਾਂ ਸਾਡੀਆਂ ਜਿਹੜੀ ਸੋਕਾ ਝੱਲ ਕੇ ਕਾਮਯਾਬ ਹੋ ਸਕਦੀਆਂ ਨੇ। ਸੋ ਇਹ ਕਣਕ ਕਾਮਯਾਬ ਹੋ ਰਹੀ ਆ। ਤੇ ਖਾਸ ਗੱਲ ਆ ਵੀ ਇਹਦਾ ਰੰਗ ਰੂਪ ਦੇਖੋ ਤੇ ਵਿੱਚ ਆ ਕਚਰਾ ਜੋ ਨਦੀਨ ਉੱਗਿਆ ਹੋਇਆ, ਇਹ ਵੀ ਰੱਖਿਆ ਗਿਆ। ਪਰ ਇਹ ਵਿੱਚ ਇਕੱਲਾ ਨਦੀਨ ਨਹੀਂ ਹੈਗਾ, ਤੁਸੀਂ ਇਹਦੇ ਵਿੱਚ ਮੇਥੇ ਬੀਜੇ ਹੋਏ ਨੇ। ਆ ਦੇਖੋ, ਇਹ ਮੇਥੇ ਨੇ, ਨਾਈਟ੍ਰੋਜਨ ਦੇਣਗੇ। ਤੇ ਅਸੀਂ ਰਲਵੀਆਂ ਮਿਲਵੀਆਂ ਫਸਲਾਂ ਬੀਜ ਕੇ ਉਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਦੇ ਵਿੱਚੋਂ ਕੁਦਰਤ ਤੋਂ ਸਿੱਖੀਏ, ਬਹੁਤ ਕੁਝ ਮਿਲ ਜਾਂਦਾ ਹੈ। ਤੇ ਸੋਕਾ ਝੱਲਣ ਵਾਲੀਆਂ ਫਸਲਾਂ ਜਿੱਦਣ ਅਸੀਂ ਕਾਮਯਾਬ ਕਰ ਲਈਆਂ, ਤਾਂ ਇਹਨਾਂ ਫਸਲਾਂ ਦੀ ਖਾਸੀਅਤ ਇਹ ਹੈ, ਜਿਹੜੇ ਦੇਸੀ ਬੀਜ ਤੀ ਇਹ ਸੋਕਾ ਝੱਲ ਸਕਦੇ ਨੇ, ਇਹਨਾਂ 'ਚ ਖੁਰਾਕੀ ਤੱਤ ਜ਼ਿਆਦਾ ਹੁੰਦੇ ਨੇ, ਕਿਉਂਕਿ ਇਹ ਆਪਣਾ ਪਾਣੀ ਦੀ ਕਮੀ ਹਵਾ 'ਚ ਬਹੁਤ ਜ਼ਿਆਦਾ ਛੇਤੀ ਤੇ ਪੂਰੀ ਕਰ ਸਕਦੇ ਨੇ ਤੇ ਜੜ ਪ੍ਰਣਾਲੀ ਮਜ਼ਬੂਤ ਕਰਦੇ ਨੇ, ਜੜ ਦੂਰ ਤੱਕ ਲਿਜਾਂਦੇ ਨੇ ਤੇ ਹਵਾ, ਇਸ ਲਈ ਮਿੱਟੀ, ਹਵਾ ਸਾਰੇ ਪਾਸਿਓਂ ਆਪਣੀ ਨਮੀ ਇਕੱਠੀ ਕਰਕੇ ਜਿਉਂਦੇ ਰਹਿ ਸਕਦੇ ਨੇ। ਇਸੇ ਤਰ੍ਹਾਂ ਨਦੀਨ ਨੇ, ਨਦੀਨ ਵੀ ਹਵਾ 'ਚੋਂ ਲੈ ਸਕਦੇ ਨੇ, ਧੁੱਪਾਂ 'ਚੋਂ ਲੈ ਸਕਦੇ ਨੇ, ਮਤਲਬ ਉਹ ਆਪਣਾ ਜਿਉਣ ਦਾ ਸਿਸਟਮ ਆਪਣੇ ਆਪ ਕਰ ਲੈਂਦੇ ਨੇ। ਪਰ ਜਿਹੜੇ ਸਾਡੇ ਦੇਸੀ ਬੀਜ ਨੇ ਉਹ ਅਸੀਂ ਘਟਦੇ ਜਾ ਰਹੇ ਨੇ, ਪਰ ਜਿਹੜੇ ਦੂਜੇ ਬੀਜ ਨੇ ਉਹਨਾਂ ਨੂੰ ਹਰੇਕ ਚੀਜ਼ ਦੇਣੀ ਪੈਣੀ ਹੈ ਕਿਸਾਨ ਵੱਲੋਂ, ਤਾਂ ਹੀ ਉਹ ਕਾਮਯਾਬ ਹੋਣਗੇ। ਇਹ ਨਹੀਂ ਹੈਗਾ ਵੀ ਤੁਸੀਂ ਹਾਈਬ੍ਰਿਡ ਮੱਕੀ ਲਾ ਲਈ, ਤੁਸੀਂ ਪਾਣੀ ਨਹੀਂ ਲਾਇਆ ਤਾਂ ਉਹ ਖਤਮ ਹੋ ਜਾਊਗੀ, ਪਰ ਦੇਸੀ ਮੱਕੀ ਆ ਜਿਹੜੀ ਉਹ ਘੱਟ ਤੋਂ ਘੱਟ ਪਾਣੀ ਨਾਲ ਹੋ ਸਕਦੀ ਹੈ, ਬਾਰਿਸ਼ਾਂ ਨਾਲ ਹੋ ਸਕਦੀ ਹੈ। ਸੋ ਕੁਦਰਤੀ ਖੇਤੀ ਵਿੱਚ ਜਿਵੇਂ ਆਪਾਂ ਹੁਣ ਹੇਠਾਂ ਧਰਤੀ ਸੁੱਕੀ ਪਈ ਆ, ਇੱਥੇ ਬਰਸੀਨ ਸੀਗਾ, ਵੱਢ ਲਿਆ ਗਿਆ, ਹੇਠਾਂ ਮਲਚ ਗਿਆ, ਪਰ ਇਹਦੇ ਜੋਗੀ ਨਮੀ ਪੂਰੀ ਕਰ ਲਈ। ਇਸ ਤਰ੍ਹਾਂ ਪੌਦੇ ਨੂੰ ਵੀ ਹਰਿਆ ਭਰਿਆ ਰੱਖ ਸਕਦੀ ਹੈ। ਪਰ ਖਾਸ ਗੱਲ ਆ ਵੀ ਧਰਤੀ ਵਿੱਚੋਂ ਜੀਵਾਣੂ, ਮਾਈਕਰੋਬ ਹੋਣੇ ਚਾਹੀਦੇ ਨੇ। ਆਪਣੀ ਮਿੱਟੀ ਨੂੰ ਮਜ਼ਬੂਤ ਕਰੀਏ। ਜਿੱਦਣ ਸਾਡੀ ਮਿੱਟੀ ਮਜ਼ਬੂਤ ਹੋ ਗਈ, ਸਾਡੇ ਨਦੀਨ ਵੀ ਦੁਸ਼ਮਣ ਨਹੀਂ ਰਹਿਣਗੇ ਤੇ ਇਹਨਾਂ ਤੇ ਕੋਈ ਕੀਟ ਵੀ ਨਹੀਂ ਆਉਣਗੇ, ਸਾਨੂੰ ਵੱਧ ਮਿੱਤਰ ਕੀਟ ਮਿਲਣਗੇ। ਸੋ ਇਹ ਸਾਰੀ ਖੇਤੀ ਨੂੰ ਆਪਾਂ ਸਮਝੀਏ, ਵਾਤਾਵਰਨ ਨਾਲ ਜੁੜੀਏ ਤੇ ਇਨਸਾਨਾਂ ਦੀ ਸਿਹਤ ਬਚਾਈਏ, ਕਿਉਂਕਿ ਆਪਣੇ ਲਈ ਤਾਂ ਕੁਦਰਤੀ ਖੇਤੀ ਬਹੁਤ ਜ਼ਰੂਰੀ ਆ। ਆਉਣ ਵਾਲੀਆਂ ਪੀੜ੍ਹੀਆਂ ਸ਼ਾਇਦ ਇਹ ਖੇਤੀ ਨਹੀਂ ਕਰਨਗੀਆਂ, ਕਿਉਂਕਿ ਕੈਮੀਕਲ ਖੇਤੀ ਵੀ ਛੱਡ ਰਹੇ ਨੇ, ਕਿਉਂਕਿ ਬਹੁਤ ਘਰਾਂ ਚੋਂ ਪਸ਼ੂ ਜਾ ਚੁੱਕੇ ਨੇ ਤੇ ਚਲੇ ਜਾਣਗੇ। ਤੇ ਜੋ ਨਵੀਂ ਜਨਰੇਸ਼ਨ ਆ, ਉਹ ਦੁੱਧ ਨਹੀਂ ਆ ਪੈਦਾ ਕਰ ਰਹੀ, ਆਪਣੇ ਆਪਣੇ ਕੰਮਾਂ ਵੱਲ ਜਾ ਰਹੇ ਨੇ। ਸੋ ਆਉਣ ਵਾਲਾ ਭਵਿੱਖ ਆਪਣੇ ਲਈ ਕੋਈ ਜ਼ਿਆਦਾ ਵਧੀਆ ਨਹੀਂ ਹੋ ਸਕਦਾ। ਸੋ ਕੁਦਰਤੀ ਖੇਤੀ ਇੱਕ ਐਸੀ ਖੇਤੀ ਹੈ ਜਿਹੜੀ ਘੱਟ ਖਰਚੇ ਨਾਲ ਥੋੜ੍ਹਾ ਜਿਹਾ ਕੁਦਰਤ ਨੂੰ ਸਮਝ ਕੇ ਕਰੀਏ, ਕਿਉਂਕਿ ਕੁਦਰਤ ਰੋਜ਼ ਨਵਾਂ ਸਬਕ ਸਿਖਾਉਂਦੀ ਹੈ, ਇਹ ਤੋਂ ਸਿੱਖੀਏ ਤੇ ਵਾਤਾਵਰਨ ਬਚਾਈਏ। ਸੋ ਇਹ ਕੁਝ ਗੱਲਾਂ ਸਨ ਵੀ ਆਪਾਂ ਇਹਨਾਂ ਵਿੱਚ ਜਿਹੜੇ ਬੜੀਆਂ ਬੱਲੀਆਂ ਹੋਈਆਂ, ਸੋਕਾ ਝੱਲ ਕੇ ਛੋਟੀਆਂ ਹੋਈਆਂ, ਉਸ ਤਰ੍ਹਾਂ ਇੱਕ ਧਰਤੀ ਮਾਤਾ ਨੇ ਆਪਾਂ ਨੂੰ ਵਧੀਆ ਬੀਜ ਵੀ ਦੇਤਾ। ਕਿਉਂਕਿ ਜੇ ਆਪਾਂ ਕੁਦਰਤੀ ਖੇਤੀ ਵਿੱਚ ਵੀ ਪਾਣੀ ਦੀ ਵਰਤੋਂ ਕਰਦੇ ਹਾਂ, ਜੀਵ ਅੰਮ੍ਰਿਤ, ਪਾਥੀਆਂ ਦਾ ਪਾਣੀ, ਸਵਾਹ ਵਗੈਰਾ, ਤਾਂ ਆਪਾਂ ਨੂੰ ਇਹ ਨਹੀਂ ਪਤਾ ਲੱਗਣਾ ਵੀ ਅਸਲ ਜਿਹੜਾ ਕੁਦਰਤ ਦੇ ਵਿੱਚ ਆਪਣੇ ਆਪ ਪੈਦਾ ਹੋਇਆ ਬੂਟਾ ਉਹ ਕਿਹੜਾ ਸੀ। ਕਿਉਂਕਿ ਹੁਣ ਉਰੇ ਤਕਰੀਬਨ ਬਹੁਤ ਘੱਟ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ, ਜੀਵ ਅੰਮ੍ਰਿਤ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਪਾਈ ਜਾਂਦੀ, ਸਭ ਨੇਚਰ ਦੇ ਹਿਸਾਬ ਨਾਲ ਹੋ ਰਿਹਾ, ਜੋ ਜੰਗਲ ਦਾ ਸਿਸਟਮ ਹੈ। ਹੁਣ ਜਿਹੜੇ ਇਹਨਾਂ ਵਿੱਚੋਂ ਮਤਲਬ ਹਰੇ ਭਰੇ ਵਧੀਆ ਬੱਲੀ ਵਾਲੇ ਬੀਜ ਤਿਆਰ ਹੋ ਗਏ ਸੋਕਾ ਝੱਲ ਕੇ, ਉਹ ਆਪਣੇ ਇੱਕ ਆਉਣ ਵਾਲੇ ਸਮੇਂ ਲਈ ਤੋਹਫਾ ਹੋਊਗਾ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਖੇਤਾਂ ਤੋਂ ਸਿੱਖਿਆ ਜਾਵੇ, ਆਪਣੇ ਖੇਤ ਨੂੰ ਹੀ ਇੱਕ ਯੂਨੀਵਰਸਿਟੀ ਸਕੂਲ ਬਣਾ ਕੇ ਤੋਂ ਸਮਝੀਏ, ਤਾਂ ਕਿ ਆਪਾਂ ਕੁਦਰਤੀ ਖੇਤੀ ਅਪਣਾ ਕੇ ਵਾਤਾਵਰਨ ਤੇ ਆਪਣੇ ਭਾਈਚਾਰੇ ਦੀ ਲੋਕਾਂ ਦੀ ਸਿਹਤ ਬਚਾ ਸਕੀਏ। ਜਿਹੜਾ ਜੀਵ ਜਗਤ ਆ, ਪੰਛੀ ਨੇ, ਉਹ ਵੀ ਆਪਣੇ ਨਾਲ ਜੁੜੇ ਹੋਏ ਨੇ। ਜੇ ਆਪਣੇ ਖੇਤਾਂ 'ਚ ਕੀਟ ਹੋਣਗੇ ਤਾਂ ਉਹ ਫੈਲਣਗੇ, ਜੇ ਆਪਣੇ ਖੇਤਾਂ ਵਿੱਚ ਕੀਟ ਨਾ ਹੋਏ ਤਾਂ ਪੰਛੀਆਂ ਨੂੰ ਵੀ ਖਾਣ ਨੂੰ ਕੁਝ ਨਹੀਂ ਮਿਲਣਾ ਤੇ ਉਹ ਪ੍ਰਜਾਤੀ ਲੁਪਤ ਹੋਣ ਦੇ ਵੀ ਕਾਫੀ ਨੁਕਸਾਨ ਹਨ। ਸੋ ਕੁਦਰਤੀ ਖੇਤੀ ਆਪਣੇ ਜੋ ਮਹਾਰਾਜ ਦਾ ਹੁਕਮ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹ ਸਿਧਾਂਤ ਨਾਲ ਵੀ ਜੁੜਦੀ ਹੈ। ਸੋ ਆਪਾਂ ਕੁਦਰਤੀ ਖੇਤੀ ਨਾਲ ਜ਼ਰੂਰ ਜੁੜੀਏ, ਘੱਟ ਤੋਂ ਘੱਟ ਥੋੜ੍ਹੀ ਤੋਂ ਥੋੜ੍ਹੀ ਖੇਤੀ ਸ਼ੁਰੂ ਕਰਕੇ ਆਪਣਾ ਵਾਤਾਵਰਨ ਬਚਾਈਏ, ਆਪਣੀ ਰਸੋਈ ਨੂੰ ਵਧੀਆ ਬਣਾਈਏ ਤੇ ਮਜ਼ਬੂਤ ਸਿਹਤ ਵਾਲੇ ਬਣੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।